ਇਸ ਸਕੂਲ ਨੂੰ ਮੈਂ ਆਪਣਾ ਘਰ ਤੋਂ ਵੱਧ ਸਮਝਦਾ ਹੋਇਆ ਦਿਨ ਰਾਤ ਇਸ ਸਕੂਲ ਦੇ ਨਾਲ ਮੈਂ ਜੁੜਿਆ ਰਿਹਾ। ਤੁਹਾਨੂੰ ਵਿਸ਼ਵਾਸ ਦਿਵਾਉਣਾ, ਅੱਗੋਂ ਲਈ ਵੀ ਮੈਂ ਇਸ ਸਕੂਲ ਦੇ ਨਾਲ ਹਮੇਸ਼ਾ ਦੇ ਲਈ ਜੁੜ ਕੇ ਰਹੂੰਗਾ। ਮੇਰੀਆਂ ਸੇਵਾਵਾਂ ਜਿਸ ਤਰ੍ਹਾਂ ਤੁਸੀਂ ਪਹਿਲਾਂ ਲੈਂਦੇ ਰਹੇ ਹੋ, ਮੈਂ ਉਸ ਤਰ੍ਹਾਂ ਹੀ ਦਿਨ ਰਾਤ ਇਹ ਸੇਵਾਵਾਂ ਕਰਦਾ ਰਹਾਂਗਾ। ਕੱਲ੍ਹ ਦੀ ਉਦਾਹਰਨ ਹੈ, ਜਦੋਂ ਮੈਂ ਕੱਲ੍ਹ ਸਕੂਲ ਚ ਆਇਆ, ਸਰ ਕਹਿੰਦੇ ਵੀ ਇੱਕ ਬਾਹਰ ਕੋਈ ਟੀਮ ਆ ਰਹੀ ਹੈ, ਤੁਸੀਂ ਉੱਥੇ ਚੈਕਿੰਗ ਦੇ ਲਈ ਜਾਓ। ਮੈਂ ਕਿਹਾ ਜੀ ਮੈਨੂੰ ਹਾਜ਼ਰੀ ਪਾ ਲੈਣ ਦਿਓ, ਫਿਰ ਆਪਾਂ ਦੇਖ ਲੈਂਦੇ ਹਾਂ। ਸਰ ਨੇ ਜਦੋਂ ਦੱਸਿਆ, ਜਿਹਦੇ ਨਾਲ ਦੀ ਉਹਦਾ ਮੈਡਮ ਦਾ ਫੋਨ ਆ ਗਿਆ। ਉਹਨਾਂ ਨੇ ਫੋਨ ਤੇ ਦੱਸਿਆ ਵੀ ਜਿਹੜੇ ਸਲਮ ਏਰੀਆ ਵਾਲੇ ਬੱਚੇ ਨੇ, ਆਪਾਂ ਨੇ ਉਹ ਚੈੱਕ ਕਰਨੇ ਨੇ। ਰੰਜਨਾ ਮੈਡਮ ਬੈਠੇ ਨੇ, ਅਸੀਂ ਸੈਂਟਰ ਦੇ ਵਿੱਚੋਂ ਬੱਚੇ ਨੂੰ ਲੈ ਕੇ ਆਏ ਤੇ ਉਹ ਬੱਚੇ ਕਈ ਵਾਰੀ ਹੀਰੇ ਨਿਕਲੇ ਆਉਂਦੇ ਸਾਡੇ ਸਕੂਲ ਦੇ ਵਿੱਚ। ਉਹੋ ਜਿਹੇ ਬੱਚਿਆਂ ਨੂੰ ਮੈਂ ਕੱਲ੍ਹ ਅਠਾਰਾਂ ਉੱਨੀ ਬੱਚੇ ਸੀ ਜਿਹੜੇ ਉਹ ਕੱਲ੍ਹ ਸਿਲੈਕਟ ਕਰਕੇ ਦਿੱਤੇ ਉਹਨਾਂ ਨੂੰ। ਸੋ ਇਦਾਂ ਦੀਆਂ।